ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਜੈਮਲਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ, ਚੰਗੇ ਮਿਲਕ ਰਿਕਾਰਡ ਵਾਲਾ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਮੇਰਾ ਕਰਨਵੀਰ ਸਿੰਘ ਜੀ, ਪਿੰਡ ਜੈਮਨਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਮੇਰਾ ਹੈਗਾ ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ, ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ।
ਠੀਕ ਹੈ ਵੀਰੇ, ਇੱਕ ਨਗ ਹੀ ਹੈ ਜੀ ਅੱਜ, ਸੂਆ ਕਿੰਨਵਾਂ ਜੀ?
ਇੱਕ ਨਗ ਹੀ ਹੈ ਬਾਈ ਜੀ। ਸੂਆ ਦੂਜਾ ਹੀ, ਛੇ ਦੰਦ ਦਾ।
ਠੀਕ ਹੈ ਜੀ, ਕਦੋਂ ਸੂਈ ਹੈ ਜੀ?
ਇਹ ਸੂਈ ਨੂੰ ਜੀ ਤਿੰਨ ਦਿਨ ਹੋ ਗਏ, ਚੌਥਾ ਦਿਨ ਲੱਗਾ ਜੀ ਅੱਜ।
ਬੱਚਾ ਕੀ ਹੈ ਜੀ?
ਬੱਚਾ ਬੱਚਾ ਜੀ।
ਠੀਕ ਹੈ ਜੀ, ਜੇਰ ਦੀ ਡਨ,
ਜੇਰ ਜੂਰ ਦੀ ਸਾਰੇ ਕਾਹ ਦੀ ਵੀਡੀਓ ਆਪਣੇ ਕੋਲ ਹੈਗੀ ਹੈ ਜੀ।
ਕਿੰਨਾ ਬੋਲਾ ਤਿਆਰ ਹੈ ਜੀ?
ਬੌਲਾ ਜੀ ਹੁਣ ਇਹ ਥੱਲੇ ਚੋਣ ਨੂੰ ਕਹਿਣ ਨੂੰ ਤਾਂ ਆਪਣਾ ਦੀ ਝੱਗ ਵਾਲਾ ਤਾਂ ਉਵੇਂ ਇੱਕੀ ਬਾਈ ਕਿਲੋ ਹੋਊਗਾ, ਵੀਹ ਕਿਲੋ ਠੰਡਾ ਦੁੱਧ ਹੋਊਗਾ ਇਹ ਥੱਲੇ।
ਜੋਕ ਕੇ ਦੇ ਦਾਂਗੇ।
ਹਾਂ, ਜੋ ਓਕੇ ਲੈ ਜਾਓ ਦੋ ਟਾਈਮ ਕੋਈ।
ਥਣਾਂ ਦੀ ਡਨ ਹੈ ਜੀ।
ਥਣਾ ਜੀ ਤਾਂ ਓਕੇ ਆ, ਇੱਕ ਨੰਬਰ ਹੈ ਜੀ।
ਕਿੰਨਾ ਬਾਜੂ ਜੀ ਦੁੱਧ?
ਦੁੱਧ ਪੱਚੀ ਕਿਲੋ ਦੇ ਦੂ ਜੀ ਵੈੜ, ਜੇ ਹਿਸਾਬ ਨਾਲ ਗਰਮੀ ਗੁਰਮੀ ਆ, ਬਾਕੀ ਹੋਣੀ ਚੌਥੇ ਦਿਨ ਹੀ ਵੀਹ ਕਿਲੋ ਤੇ ਚੱਲੀ ਜਾਂਦੀ ਆ।
ਸਹੀ ਗੱਲ ਹੈ ਜੀ, ਚੰਗੀ ਹੈ।
ਹਾਂ,
ਤੋਰ ਕੇ ਦਿਖਾ ਦੀ ਵੀਰੇ। ਕੱਦ ਕਾਠ ਵੀ ਵੱਡਾ ਆ ਜਾਂਦਾ ਜੀ, ਫੁੱਲ ਵਜਨ ਵਜੂਦ ਵਾਲੀ ਆ। ਚੌਥਾ ਦਿਨ ਹੋ ਗਿਆ ਸੂਈ ਨੂੰ, ਬੱਚਾ ਮਗਰ ਬੱਚਾ, ਦੁੱਧ ਮੰਨਣਾ ਦੋ ਲਓ ਜੀ, ਕੰਨੀ ਵਾਲੇ ਖੜੇ ਆ।
ਬਾਕੀ ਕਹਿਣ ਵਾਲੀ ਗੱਲ ਹੀ, ਦੰਦੋ ਵੇਖ ਲਓ, ਪਿਓਰ ਛੇ ਦੰਦ ਕੰਨਾਂ ਵਾਲੇ ਖੜੇ ਆ।
ਸਹੀ ਗੱਲ ਹੈ ਜੀ। ਦੁੱਧ ਮੰਨਣਾ ਦੁੱਧ ਮੰਨ ਲਓ, ਬੋਲਾ ਮੰਨਣਾ ਬੋਲਾ ਮੰਨ ਲਓ। ਅੱਜ ਬਾਈ ਕਹਿੰਦਾ ਵੀਹ ਕਿਲੋ ਭਾਂਡੇ 'ਚ ਪਾ ਕੇ ਦੇ ਦਾਂਗੇ। ਹੌਲੀ ਤੁਰਿਓ ਜੀ ਥੋੜਾ ਜਿਹਾ। ਕੱਦ ਕਾਠ ਚਮਕ ਦਮਕ ਵਾਲੀ, ਸੋਹਣਾ ਬੋਡੀ ਸਟਰਕਚਰ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਫੇਸ ਦੀ ਬਿਊਟੀ ਬਹੁਤ ਆ ਜੀ।
ਹੈ
ਚਮਕ ਦਮਕ ਵਾਲੀ ਵੈੜ ਆ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ ਜੀ।
ਕੈਮਰੇ ਤੋਂ ਡਰਦੀ ਮੜਾ ਜਿਹਾ।
ਅਗਾੜੀ 'ਚ ਵੀ ਕਰਮ ਵਾਲੀ ਦੇ ਦੁੱਧ ਚੰਗਾ ਹੋਊਗਾ।
ਉਵੇਂ ਚੰਗਾ ਬਾਈ ਚੰਗਾ,
ਹਵਾਨਾ ਧੁੰਨੀ ਤੋਂ ਲੈ ਕੇ ਸਟਾਰਟ ਹੋ ਜਾਂਦਾ ਤੇ ਬੈਕ ਸਾਈਡ ਨੂੰ ਵੀ ਧੱਕ ਚੈੱਕ ਕਰ ਲਓ, ਓਨਾ ਹੀ ਪਛਾੜੀ ਚ ਸੇਮ ਹੀ ਆ ਦੁੱਧ।
ਜਿੰਨਾ ਹੀ ਗਾੜੀ ਓਨਾ ਹੀ ਪਛਾੜੀ ਜਾ ਬਾਈ, ਬਰੋਬਰ ਆ।
ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ ਥਣ, ਹੱਥੀ ਚਵਾਈ ਵਾਲਾ। ਬਾਕੀ ਚਾਰ ਹੀ ਥਣ, ਫੋਟ ਛਾਂਗ ਭੂਰਾ ਵੀ ਨਹੀਂ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬੰਨ ਲਿਓ ਜੀ ਬਚਾ ਕੇ। ਥਣਾਂ ਦੀ ਵੀ ਡਨ, ਜੇਰ ਦੀ ਵੀ ਡਨ, ਬੇਫਿਕਰ ਹੋ ਜਿਓ। ਹਵਾਨਾ ਇੱਕ ਵਾਰੀ ਨੇੜੇ ਤੋਂ ਚੈੱਕ ਕਰੋ, ਐਨ ਗਿੱਠ ਵਾਂਗੂ ਤਾਂ ਬੈਕ ਸਾਈਡ ਨੂੰ।
ਇੱਕ ਤਾਂ ਬਾਈ ਕਹਿਣ ਵਾਲੀ ਗੱਲ ਹੁੰਦੀ ਆ, ਵੀਡੀਓ ਪੈਂਦੀਆਂ ਨੈਟ ਤੇ, ਨਿੱਤ ਹੀ ਪੈਂਦੀਆਂ।
ਹਾਂਜੀ
ਅਗਲਾ ਕਹਿ ਦਿੰਦਾ ਗੱਭਣ ਦਾ ਕਹਿ ਦਿੰਦਾ ਬਾਈ ਵੀਹ ਕਿਲੋ ਦੇ ਦੂ, ਅਠਾਰਾਂ ਕਿਲੋ ਦੇ ਦੂ, ਪਰ ਆਪਾਂ ਚਵਾ ਕੇ ਦੇਵਾਂਗੇ ਵੀਹ ਕਿਲੋ, ਕਹਿਣ ਵਾਲੀ ਗੱਲ ਨਹੀਂ ਹੁੰਦੀ ਗੀ।
ਹਾਂ ਅਬ ਠੀਕ ਆ, ਆਪਣੇ ਘਰੇ ਚਾਹੇ ਕੰਡਾ ਬਾਲਟੀ ਆਪਦਾ ਲਿਆਵੇ।
ਹਾਂ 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 ਹੁੰਦਾ ਦਿਨ ਦੇਣ ਵਾਲੀਆਂ ਹੁੰਦੀਆਂ ਬਾਰਾਂ ਤੇਰਾਂ ਕਿਲੋ, ਉਹਨਾਂ ਨੂੰ ਐਵੇਂ ਵੀਹ ਵੀਹ ਕਿਲੋ ਕਹੀ ਜਾਣਗੇ, ਉਹ ਉਹ ਗੱਲਾਂ ਦਾ ਹੁੰਦਾ ਨਹੀਂ ਫਾਇਦਾ ਬਾਈ।
ਸਹੀ ਗੱਲ ਆ, ਉਹਦਾ ਫਾਇਦਾ ਨਹੀਂ ਕੋਈ। ਠੀਕ ਹੈ ਵੀਰੇ, ਜੈ
ਤੇ ਬਾਕੀ ਇਹ ਕੈਮਰੇ ਤੋਂ ਜਗਦੀ ਸੀਗੀ, ਉਵੇਂ ਇਹਨੂੰ ਕੋਈ ਪਰਵਾਹ ਨਹੀਂ ਬਣਾਉਂਦੀ, ਐਂ ਬਹਿ ਜੇ।
ਠੀਕ ਹੈ ਜੀ, ਜਿਵੇਂ ਮਰਜ਼ੀ ਬੈਠਾ ਰਵੇ। ਲਓ ਜੀ, ਚਵਾਈ ਵੀ ਚੈੱਕ ਕਰ ਲਓ, ਮੋਟੀ ਗੰਨੇ ਵਰਗੀ ਹੈ।
ਲੈ ਕੋਈ ਬੱਚਾ ਨਹੀਂ ਲਾਇਆ ਆਪਾਂ।
ਓਕੇ ਜੀ, ਲਓ ਜੀ, ਸੋਹਣਾ ਗੁਲਾਬੀ ਥਣ ਕੱਲਾ ਕੱਲਾ।
ਹਾਂ, ਬਾਕੀ ਆ ਇਹਦਾ ਆ ਭਲਾਂ ਦੀ ਨਹੀਂ ਆ, ਆ ਨਾੜਾਂ ਨੂੜਾਂ ਦਾ ਤੇ ਨਿਕਲਣੀਆਂ ਲੇਵੇ ਤੇ।
ਸਹੀ ਗੱਲ ਆ, ਹਵਾਨਾ ਐਨ ਵੇਂਜ ਨਾਲ ਭਰਿਆ ਪਿਆ, ਸੋਹਣਾ ਗੁਲਾਬੀ ਥਣ। ਬਾਕੀ ਹਵਾਨੇ ਦੀ ਫਿਟਨੈਸ ਬਹੁਤ ਆ ਵੀਰੇ, ਚੈੱਕ ਕਰ ਸਕਦੇ।
ਹਾਂ,
ਇੱਧਰ ਨੂੰ ਹੱਕ ਦੀ ਮਾੜੀ ਜੀ ਗਾ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਵੀਰੇ ਯਾਰ ਮੁੱਲ ਕਰਾਉਣੀ ਜਿਹੜਾ ਮਰਜ਼ੀ ਕਰਾ ਲੈਣਾ, ਇੱਕ ਦਸ ਚੋਂ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ, ਇੱਕ ਲੱਖ ਦਸ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ, ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਓ।
ਹਾਂ, ਬਾਕੀ ਕੋਈ ਇਹਦੀ ਹਾਈਟ ਹਾਈਟ ਛੋਟੀ ਨਾ ਸਮਝੇ ਬਈ, ਹਾਈਟ ਵੱਡੀ ਆ ਫੁੱਲ ਇਹਦੀ।
ਵੱਡੀ ਹੈ ਜੀ, ਸਹੀ ਗੱਲ ਹੈ ਜੀ।
ਹਾਂ।
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।